ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ dhaliwal travel vlog channel ਤੇ ਸਵਾਗਤ ਹੈ ਜੀ। ਤੇ ਜਿਹੜੇ ਦੋਸਤਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਤੇ ਕਲਿੱਕ ਵੀ ਜ਼ਰੂਰ ਕਰ ਲਓ, ਕਿਉਂਕਿ ਜਿਹੜੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਤੁਹਾਡੇ ਤੱਕ ਆਉਂਦੀਆਂ ਰਹਿਣ ਜਲਦ ਤੋਂ ਜਲਦੀ। ਤੇ ਅੱਜ ਆਪਾਂ ਆ ਗਏ ਹਾਂ ਦੋਸਤੋ ਮੋਟਰ ਤੇ, ਤੇ ਝੋਨੇ ਦਾ ਸੀਜ਼ਨ ਚੱਲ ਰਿਹਾ ਏ। ਤੇ ਬੈਕ ਸਾਈਡ ਦੇਖ ਲਓ ਦੋਸਤੋ, ਝੋਨਾ ਲੱਗਿਆ ਵੀ ਹੋਇਆ ਔਰ ਆਪਣੀ ਇਹ ਪੈਲੀ ਆ ਤੇ ਵਿਹਲੀ ਪਈ ਆ ਜੇ ਤਾਂ ਤਿਆਰੀ ਆ ਆਪਣੀ। ਵੈਸੇ ਆਪਾਂ ਲਾ ਵੀ ਦਿੱਤਾ ਥੋੜਾ ਝੋਨਾ, 110 PR 110 ਲਾਤਾ ਤੇ ਆਹ PR 129 ਆਪਣਾ ਖੜਾ ਹੈ ਅਜੇ, ਪਨੀਰੀ ਤਿਆਰ ਨਹੀਂ ਹੋਈ, ਥੋੜੀ ਬਿਰਲੀ ਵੀ ਰਹਿ ਗਈ ਪਨੀਰੀ, ਤੁਹਾਨੂੰ ਆਪਾਂ ਦਿਖਾਉਂਦੇ ਆ। ਬਾਕੀ ਆਹ ਹਵਾ ਚੱਲ ਰਹੀ ਆ, ਵੈਦਰ ਦੇਖ ਲਓ ਦੋਸਤੋ ਕਿੱਦਾਂ ਬੱਦਲਬਾਜੀ ਆ ਥੋੜਾ ਜਿਹਾ ਨਾ। 129 ਤੇ ਅਜੇ ਇਹ ਥੋੜੀ ਜਿਹੀ ਬਿਰਲੀ ਵੀ ਰਹਿ ਗਈ ਦੋਸਤੋ, ਕਿਉਂਕਿ ਇਹਦੇ ਥੋੜੇ ਜਿਹੇ ਦਾਣੇ ਮਰ ਗਏ ਸੀ ਉੱਪਰ, ਬਾਰਿਸ਼ ਹੋ ਗਈ ਸੀ ਕਾਫੀ ਜ਼ਿਆਦਾ। ਬਾਕੀ ਅਜੇ ਥੋੜਾ ਜਿਹਾ ਰੇਹ ਮੇਰੇ ਤੋਂ ਜ਼ਿਆਦਾ ਪੈ ਗਿਆ, ਯੂਰੀਆ ਛੇਤੀ ਕਰਨ ਦੇ ਚਾਅ 'ਚ ਵੀ ਤਿਆਰ ਹੋ ਜਾਵੇ। ਪਨੀਰੀ ਉੱਠ ਨਹੀਂ ਰਹੀ, ਥੋੜੀ ਥੋੜੀ ਤੋਈਆਂ ਜਾਲ ਤੇ ਉੱਪਰ ਰੇਹ ਨੇ। ਬਾਕੀ ਆਹ 10 ਇਹ ਆਪਾਂ ਨੇ ਲਾਤੀ ਮੋਟਰ ਤੇ। ਤੇ ਇੱਧਰ ਬੰਦੇ ਆਪਣੇ ਬੈਠੇ ਆ ਕੰਮ ਕਰਨ ਵਾਲੇ ਮਜ਼ਦੂਰ। ਬਾਕੀ ਹਵਾ 'ਚ। ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ ਜੀ, ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਕਮੈਂਟ ਜ਼ਰੂਰ ਕਰਿਆ ਕਰੋ ਕਿੱਦਾਂ ਲੱਗੀ ਵੀਡੀਓ। ਬਾਕੀ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਵਧੀਆ, ਤੁਹਾਨੂੰ ਹੋਰ ਵੀ ਜਾਣਕਾਰੀ ਦਵਾਂਗੇ, ਘੁਮਾਵਾਂਗੇ ਵੀ। ਵਾਚਿੰਗ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜ਼ਰੂਰ।